ਸਵਾਮੀ ਜੀ, ਬਾਈ ਤਰੀਕ ਤੋਂ ਮਾਤਾ ਰਾਣੀ ਦੇ ਨਵਰਾਤਰੇ ਸ਼ੁਰੂ ਹੋ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਹੇ ਮਾਈ ਸੱਚੀਆਂ ਜੋਤਾਂ ਵਾਲੇ ਮਾਤਾ ਹੈ, ਤੁਹਾਡੀ ਸਦਾਈ ਜੈ। ਬਾਈ ਤਰੀਕ ਦਿਨ ਸੋਮਵਾਰ ਨੂੰ ਮਾਤਾ ਜੀ ਦੇ ਨਵਰਾਤਰੇ ਸ਼ੁਰੂ ਹੋ ਹੋਣ ਜਾ ਰਹੇ ਹੈ। तो ਸਾਰੇ ਮਾਤਾ ਰਾਣੀ ਦੇ ਸਭੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। तो माता रानी ਦੇ ਜੋ ਨਰਾਤੇ हैं, वो बड़े ही शुभ हैं। इन ਨਰਾਤੇ ਸਾਰੇ ਵਰਤ ਰੱਖें। ਮਾਤਾ ਰਾਣੀ ਦੀ ਦੁਰਗਾ ਸਤਸ਼ਤੀ ਦਾ ਪਾਠ ਰੋਜ਼ ਮਾਤਾ ਰਾਣੀ ਇਸ ਲక్ష్ਮੀ ਮੰਦਿਰ में ਸਾਰੇ ਮੰਦਰਾਂ 'ਚ ਹੁੰਦਾ ਹੈ। तो ਨਵਰਾਤਰਿਆਂ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੀਹ ਤਰੀਕ ਨੂੰ ਮਾਤਾ ਰਾਣੀ ਦੀ ਜਨਮਾਸ਼ਟਮੀ ਅਸ਼ਟਮੀ ਹੈ, ਜੋ ਕਿ ਸਭੀ ਜੋਤ ਜਗਾਉਂਦੇ ਹੈ। ਇੱਕ ਤਰੀਕ ਨੂੰ ਰਾਮਨੌਮੀ ਹੈ, ਦੋ ਤਰੀਕ ਨੂੰ ਦੁਸਹਿਰਾ ਹੈ। तो ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਇਸ ਸ਼ੁਭ ਅਵਸਰ ਤੇ। तो ਮਾਤਾ ਰਾਣੀ ਕੇ ਨਰਾਤੇ ਬਾਈ ਤਰੀਕ ਨੂੰ ਦਿਨ ਸੋਮਵਾਰ ਨੂੰ ਸ਼ੁਰੂ ਹੋ ਰਹੇ ਹੈ।
ਸਵਾਮੀ ਜੀ, ਆਪਣਾ ਜਿਹੜੇ ਨਰਾਤੇ ਸ਼ੁਰੂ ਹੋ ਰਿਹਾ, ਉਹਦੇ ਵਿੱਚ ਦੁਰਗਾ ਸਪਤਸ਼ਤੀ ਦਾ ਪਾਠ ਹੋਵੇਗਾ ਸਵੇਰ ਦੇ ਟਾਈਮ, ਉਹਦਾ ਟਾਈਮ ਕੀ ਹੋਵੇਗਾ?
ਸਵੇਰੇ ਪੰਜ ਵਜੇ ਸ਼ੁਰੂ ਹੁੰਦੇ ਮਾਤਾ ਰਾਣੀ ਦੇ ਪਾਠ। तो ਉਹਦੇ ਬਾਅਦ ਫਿਰ ਪਾਠ ਕਰਨ ਤੋਂ ਫਿਰ ਆਰਤੀ ਹੁੰਦੀ ਹੈ, ਸਾਰੀ ਸੰਗਤ ਮੱਥਾ ਟੇਕਦੀ ਹੈ, ਮਾਤਾ ਰਾਣੀ ਨੂੰ ਅਰਦਾਸ करते हैं। तो ਉਹਦੇ ਬਾਅਦ ਫਿਰ ਸ਼ਾਮ ਨੂੰ ਵੀ ਸ਼ਾਮੀ ਤਿੰਨ ਤੋਂ ਪੰਜ ਵਜੇ ਤੱਕ ਵੱਖਰੇ ਵੱਖਰੇ ਘਰਾਂ 'ਚੋਂ ਨਰਾ ਮਾਤਾ ਰਾਣੀ ਦਾ ਪਾਠ ਕਰਨ ਜਾਂਦੇ ਹੈ ਸਾਰੀ ਸੰਗਤ। तो सभी अपने अपने ਘਰਾਂ 'ਚ कराएं, ਮਾਤਾ ਰਾਣੀ ਦੀ ਜੋਤ ਜਗਾएं और ਮਾਤਾ ਰਾਣੀ ਦਾ ਆਸ਼ੀਰਵਾਦ ਕਰ ਪ੍ਰਾਪਤ करें और अपने ਬੱਚਿਆਂ ਦੇ ਜੀਵਨ ਸਫਲ ਬਣਾएं। ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਏ, ਤੁਹਾਡੀ ਸਦਾਈ ਜੈ। ਜੈਕਾਰਾ ਮਿੱਠੀਆਂ ਮੁਰਾਦਾਂ, ਬੋਲ ਸੱਚੇ ਦਰਬਾਰ ਕੀ ਜੈ।